ਸੁਚੱਜੇ ਲੀਡਰਾਂ ਦੀ ਲੋੜ ਹੈ। ਅੱਜ ਉਚੇਚੇ ਤੌਰ ਤੇ ਬਾਪੂ ਤਰਸੇਮ ਸਿੰਘ ਜੀ ਤੁਹਾਡੇ ਵਿੱਚ ਪਹੁੰਚੇ ਹਨ। ਕਿਰਪਾ ਕਰਕੇ ਸਾਰੀ ਸੰਗਤ ਉਹਨਾਂ ਦੇ ਵਿਚਾਰ ਸੁਣੋ ਜੀ। ਬਾਪੂ ਤਰਸੇਮ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਦਾਰ ਬਲਵਿੰਦਰ ਸਿੰਘ ਜਟਾਣਾ ਦਾ, ਸ਼ਹੀਦ ਬਲਵਿੰਦਰ ਸਿੰਘ ਜਟਾਣਾ ਦਾ ਪਿੰਡ ਆ ਤੇ ਬੜੀ ਮਾਣ ਵਾਲੀ ਗੱਲ ਹੈ ਪਿੰਡ ਵਾਸਤੇ ਕਿ ਉਹ ਇਹਦੇ ਯੋਧੇ ਨੂੰ ਉਹਨਾਂ ਨੇ ਪੈਦਾ ਕੀਤਾ ਤੇ ਜਿਹਨੇ ਜਿਹਨੂੰ ਪਾਣੀਆਂ ਦਾ ਰਾਖਾ ਜਿਹੜਾ ਸਹੀ ਅਰਥਾਂ 'ਚ ਬਲਵਿੰਦਰ ਸਿੰਘ ਜਟਾਣਾ, ਤੇ ਉਹਦੇ ਪਿੰਡ ਆ ਕੇ ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ ਕਿ ਇਹ ਜੋ ਮੇਲਾ ਕਰਾਇਆ ਜਾ ਰਿਹਾ, ਇਹਨਾਂ ਦੇ ਪ੍ਰਬੰਧਕਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਮੇਲੇ ਵੀ ਜਿਹੜੇ ਸਾਡੇ ਪੰਜਾਬ ਦੀ ਆਨ ਸ਼ਾਨ ਰਹੇ ਆ, ਇੱਥੋਂ ਸਾਨੂੰ ਇੱਕ ਦੂਜੇ ਨਾਲ ਮਿਲ ਕੇ ਚੱਲਣ ਦਾ ਸੰਦੇਸ਼ ਵੀ ਮਿਲਦਾ। ਸਾਨੂੰ ਆਪਣੇ ਮਨਾਂ ਚੋਂ ਈਰਖਾ ਨਫ਼ਰਤ ਕੱਢ ਕੇ ਇਹ ਮੇਲੇ ਸਾਂਝੇ ਤੌਰ ਤੇ ਮਨਾਉਣੇ ਚਾਹੀਦੇ ਆ ਤੇ ਜੋ ਜੋ ਸਾਨੂੰ ਇਹ ਜਿਹੜਾ ਆਪਣੇ ਵੱਡਿਆਂ ਵਡੇਰਿਆਂ ਦਾ ਸੰਦੇਸ਼ ਆ, ਉਹਨੂੰ ਆਪਣੇ ਤੇ ਲਾਗੂ ਕਰਨਾ ਚਾਹੀਦਾ। ਮੈਂ ਸਾਰਿਆਂ ਨੂੰ ਇਹ ਮੇਲੇ ਦੀ ਬਹੁਤ ਬਹੁਤ ਮੁਬਾਰਕ ਵਧਾਈ ਦਿੰਦਾ। ਇਹਨਾਂ ਪ੍ਰਬੰਧਕਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਇਹਨੂੰ ਬੜੇ ਲੰਮੇ ਸਮੇਂ ਤੋਂ ਮਨਾ ਰਹੇ ਆ ਤੇ ਗੁਰੂ ਮਹਾਰਾਜ ਕਿਰਪਾ ਕਰਨ, ਇਹਨਾਂ ਦੇ ਸਿਰ ਤੇ ਤਾਂ ਮਿਹਰ ਭਰਿਆ ਹੱਥ ਰੱਖਣ, ਪਿੰਡ ਵੀ ਚੜ੍ਹਦੀ ਕਲਾ ਚ ਰਵੇ, ਇਲਾਕੇ ਦੀਆਂ ਸੰਗਤਾਂ ਤੇ ਵੀ ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ। ਬਾਕੀ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ। ਜਿੰਨੇ ਵੀ ਇੱਥੇ ਨੌਜਵਾਨ ਤੇ ਛਿੰਝ ਵਾਸਤੇ ਆਏ ਆ, ਉਹਨਾਂ ਦੇ ਸਿਰ ਤੇ ਵੀ ਮਿਹਰ ਭਰਿਆ ਹੱਥ ਰੱਖੇ, ਕੋਈ ਸੱਟ ਫੇਟ ਨਾ ਲੱਗੇ, ਸਾਰੇ ਚੜ੍ਹਦੀ ਕਲਾ 'ਚ ਆਪਣੇ ਘਰਾਂ ਨੂੰ ਵਾਪਸ ਜਾਣ। ਇਹ ਮੇਲਾ ਹੋਰ ਆਉਣ ਵਾਲੇ ਸਮੇਂ 'ਚ ਹੋਰ ਤਰੱਕੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਠੇ ਤੇ ਮਾਇਆ ਸੋਹਣਿਆ, ਕੋਠੇ ਤੇ ਮਾਇਆ, ਲੋਕਾਂ ਦੀਆਂ ਰੋਣ ਅੱਖੀਆਂ, ਲੋਕਾਂ ਦੀਆਂ ਰੋਣ ਅੱਖੀਆਂ, ਸਾਡਾ ਰੋਂਦਾ ਏ ਸਾਡੀ ਗਲੀ ਲੰਘ ਸੋਹਣਿਆ, ਸਾਡੀ ਗਲੀ ਲੰਘ ਸੋਹਣਿਆ, ਦੁੱਖ ਟੁੱਟਣ ਦੀ।